ਬਿਲਕੁਲ ਕਰਨਾ ਪਿਆ, ਹਨਾ। ਤੇ ਜਦੋਂ ਸ਼ੁਰੂ ਸ਼ੁਰੂ 'ਚ ਮੈਂ ਕੰਮ ਕਰਦੀ ਹੁੰਦੀ ਸੀ, ਈਵਨ ਕਿ ਜਦੋਂ ਕਢਾਈ ਦਾ ਕੰਮ ਸਿੱਖਣਾ ਹੀ ਸੀਗਾ, ਸਭ ਤੋਂ ਵੱਡਾ ਸਵਾਲ ਇਹ ਸੀਗਾ ਵੀ ਬਾਜ਼ਾਰ 'ਚ ਬੈਠ ਕੇ ਕੰਮ ਸਿੱਖੇਂਗੀ, ਹਨਾ। ਉਹਨਾਂ ਲਈ ਇਹ ਥੋੜਾ ਜਿਹਾ ਔਖੀ ਜਿਹੀ ਚੀਜ਼ ਲੱਗ ਰਹੀ ਸੀ ਨਾ ਵੀ ਕੁੜੀ ਬਾਜ਼ਾਰ 'ਚ ਬੈਠ ਕੇ ਕੰਮ ਸਿੱਖ ਰਹੀ ਆ। ਪਰ ਮੈਨੂੰ ਇਹ ਲੱਗਿਆ ਵੀ ਜਦੋਂ ਮੇਰੀ ਫੈਮਿਲੀ ਮੇਰੇ ਸਪੋਰਟ 'ਚ ਸੀ ਹਨਾ, ਤਾਂ ਉਹਨਾਂ ਨੇ ਸੱਚੀ ਬਹੁਤ ਸਪੋਰਟ ਕੀਤੀ। ਉਦੋਂ ਤਾਂ ਕੰਮ ਸਿੱਖਣ ਦੀ ਗੱਲ ਸੀ, ਉਸ ਤੋਂ ਬਾਅਦ ਮੈਂ ਬਾਜ਼ਾਰ 'ਚ ਸ਼ਾਪ ਕੀਤੀ ਸੀ, ਆਪਣਾ ਬੁਟੀਕ ਕੀਤਾ ਸੀ ਨਾ, ਤਾਂ ਫਿਰ ਮੈਂ ਖੁਦ ਚਲਾ ਰਹੀ ਸੀ ਉਹ ਚੀਜ਼ਾਂ। ਸੀ ਤਿੰਨ ਸਹੇਲੀਆਂ ਸੀ, ਤਿੰਨਾਂ ਨੇ ਕੰਮ ਚਲਾਇਆ ਹਨਾ। ਐਵੇਂ ਹੀ ਹੁਣ ਵੀ ਇਹ ਚੀਜ਼ਾਂ ਹੋ ਜਾਂਦੀਆਂ ਨੇ ਹਨਾ। ਮਤਲਬ ਮੇਰੀ ਜ਼ਿੰਦਗੀ ਨੂੰ ਲੈ ਕੇ ਕਾਫੀ ਜਣੇ ਸਵਾਲ ਕਰਦੇ ਨੇ ਵੀ ਆਉਣ ਵਾਲੀ ਲਾਈਫ 'ਚ ਤੁਹਾਡਾ ਕੀ ਪਲਾਨ ਆ ਹਨਾ, ਵੀ ਤੁਹਾਡਾ ਪਾਰਟਨਰ ਉਸ ਚੀਜ਼ ਨੂੰ ਸਪੋਰਟ ਕਰੂਗਾ। ਤੇ ਇਹ ਮੈਨੂੰ ਕਈ ਵਾਰ ਮਤਲਬ ਸ਼ੁਰੂ ਸ਼ੁਰੂ 'ਚ ਐਵੇਂ ਹੁੰਦਾ ਸੀ ਵੀ ਕਿਉਂ ਨਹੀਂ ਕਰਨਗੇ ਹਨਾ, ਕਰਨਗੇ, ਪਰ ਨਹੀਂ, ਇਹ ਚੀਜ਼ ਹੈ ਥੋੜੀ ਜਿਹੀ ਕੁੜੀਆਂ ਨੂੰ ਲੈ ਕੇ। ਪੜ੍ਹੇ ਲਿਖੇ ਮੁੰਡਿਆਂ 'ਚ ਵੀ ਇਹ ਚੀਜ਼ ਥੋੜੀ ਜਿਹੀ ਹੈ ਵੀ ਕੰਮ ਕਰਨਾ। ਪਹਿਲੀ ਗੱਲ ਤਾਂ ਉਹ ਮਤਲਬ ਮੈਂ ਆਪਣੇ ਪਰਸਨਲ ਐਕਸਪੀਰੀਅੰਸ 'ਚੋਂ ਕਹਿ ਸਕਦੀ ਹਾਂ ਹਨਾ, ਮੈਂ ਸੱਚੀ ਪੜ੍ਹੇ ਲਿਖੇ ਮੁੰਡਿਆਂ ਤੋਂ ਵੀ ਇਹ ਗੱਲਾਂ ਸੁਣੀਆਂ ਨੇਗੀਆਂ ਵੀ ਇਹ ਤਾਂ ਝੋਲੇ ਹੀ ਬਣਾਉਂਦੀ ਆ, ਐਡੀ ਕਿੱਡੀ ਕੁ ਗੱਲ ਆ, ਹਨਾ।
ਉਹੀ ਤੇ ਮੈਂ ਤੁਹਾਨੂੰ ਸਵਾਲ ਪੁੱਛਿਆ।
ਇਹ ਚੀਜ਼, ਹਾਂ, ਵੀ ਮੈਨੂੰ ਬੜਾ ਐਵੇਂ ਜਿਹਾ ਲੱਗਿਆ ਹਨਾ ਵੀ ਤੁਸੀਂ ਤਾਂ ਉਹ ਪੜ੍ਹੇ ਲਿਖੇ ਸਮਾਜ ਚੋਂ ਆ ਰਹੇ ਹੋਗੇ ਜੇ ਦੇਖਿਆ ਜਾਵੇ ਤਾਂ ਹਨਾ, ਵੀ ਤੁਸੀਂ ਤਾਂ ਇੱਕ ਸਾਈਡ ਤੇ ਮਤਲਬ ਐਪਰੀਸ਼ੀਏਟ ਕਰ ਰਹੇ ਹੋ, ਵਧੀਆ ਕਹਿ ਰਹੇ ਹੋ ਵੀ ਹਾਂ ਵਧੀਆ ਨੇ ਕੁੜੀਆਂ ਐਵੇਂ ਕਰਦੀਆਂ ਨੇ, ਪਰ ਇੱਕ ਸਾਈਡ ਤੁਸੀਂ ਕਿਵੇਂ ਕਹਿ ਰਹੇ ਹੋ ਤੇ ਦੂਸਰੀ ਸਾਈਡ ਇਹ ਦੇਖੀਆਂ ਕੁਝ ਕੁ ਚੀਜ਼ਾਂ ਕੰਪਰੋਮਾਈਜ਼ ਕਰਨਾ ਹਨਾ, ਇਹਨਾਂ ਕੁ ਫਿੱਟ ਕਰੀਆਂ ਪਈਆਂ ਨੇ ਕੁਝ ਕੁ ਚੀਜ਼ਾਂ ਆਪਣੇ ਸਮਾਜ ਨੇ ਹਨਾ, ਉਹ ਚਾਹੇ ਪੜ੍ਹਿਆ ਲਿਖਿਆ ਵਰਗ ਆ ਚਾਹੇ ਪਿਛਲਾ ਹਨਾ। ਮੈਨੂੰ ਹਜੇ ਇਹ ਲੱਗਦਾ ਵੀ ਮੇਰੇ ਮੰਮੀ ਡੈਡੀ ਦੀ ਸੋਚ ਬਦਲਤੀ ਮੈਂ ਹਨਾ, ਉਹਨਾਂ ਦਾ ਬਹੁਤ ਫਰਕ ਪੈ ਗਿਆ ਪਹਿਲਾਂ, ਪਰ ਹੁਣ ਵਾਲੇ ਪੜ੍ਹੇ ਲਿਖਿਆਂ ਦੀ ਸੋਚ ਬਦਲਣੀ ਬਹੁਤ ਔਖੀ ਆ ਹਨਾ। ਤੇ ਉਹ ਇਹ ਗੱਲ ਕਹਿੰਦੇ ਨੇ ਵੀ ਕੋਈ ਗੱਲ ਨਹੀਂ, ਕੁੜੀਆਂ ਤੋਂ ਕੰਪਰੋਮਾਈਜ਼ ਕਰਨਾ ਹੀ ਪੈਂਦਾ, ਅੱਜ ਦੀ ਤਰੀਕ 'ਚ ਕਰ ਰਹੇ ਹੋ ਠੀਕ ਆ, ਕੱਲ ਨੂੰ ਜਿਵੇਂ ਹੋਇਆ ਉਵੇਂ ਦੇਖ ਲਾਂਗੇ। ਪਰ ਨਹੀਂ, ਮੈਂ ਥੋੜੀ ਜਿਹੀ ਜਿੱਦੀ ਆ ਇਸ ਮਾਮਲੇ 'ਚ ਹਨਾ, ਫਿਰ ਮੈਨੂੰ ਈਗੋਇਸਟ ਵੀ ਕਿਹਾ ਜਾਂਦਾ। ਮੈਨੂੰ ਇਹ ਲੱਗਦਾ ਹੁੰਦਾ ਵੀ ਜਦੋਂ ਮੈਂ ਸ਼ੁਰੂਆਤ ਉਦੋਂ ਕੀਤੀ ਆ ਨਾ, ਕਿਸੇ ਨੂੰ ਪੁੱਛ ਕੇ ਨਹੀਂ ਕੀਤੀ। ਜਦੋਂ ਮੈਂ ਉਹਨੂੰ ਹੁਣ ਤੱਕ ਇਹ ਕੰਮ ਨੂੰ ਇੱਥੇ ਤੱਕ ਲੈ ਕੇ ਆਈ ਆ, ਕਿਸੇ ਦੀ ਰਾਏ ਨਾਲ ਕਹਿ ਲਓ ਜਾਂ ਕਿਸੇ ਤੋਂ ਪਰਮਿਸ਼ਨ ਲੈ ਕੇ ਥੋੜੀ ਨਾ ਕੀਤਾ, ਤਾਂ ਕਰਕੇ ਹੁਣ ਵੀ ਅੱਗੇ ਜੇ ਕੰਮ ਚਲਾਉਣਾ ਕਿਸੇ ਤੋਂ ਪਰਮਿਸ਼ਨ ਥੋੜੀ ਨਾ ਲਊਂਗੀ ਵੀ ਚਲਾਵਾਂ ਜਾਂ ਨਾ ਚਲਾਵਾਂ ਹਨਾ। ਤਾਂ ਮੈਨੂੰ ਇਹ ਲੱਗਦਾ ਵੀ ਹਾਂ, ਆਉਣ ਵਾਲੀ ਲਾਈਫ 'ਚ ਪਤਾ ਨਹੀਂ ਕੀ ਹੋਊ ਕਿਵੇਂ ਨਹੀਂ ਹੋਊ, ਪਰ ਮੇਰੀ ਸਿਰਫ ਇੱਕੋ ਹੀ ਉਹ ਹੁੰਦੀ ਆ ਵੀ ਹਾਂ, ਜੋ ਵੀ ਪਾਰਟਨਰ ਹੋਊਗਾ ਸਿਰਫ ਮੇਰੇ ਕੰਮ ਦੀ ਕਦਰ ਕਰੇ, ਬਾਕੀ ਸਾਰੀਆਂ ਚੀਜ਼ਾਂ ਹੈਂਡਲ ਹੋ ਜਾਣਗੀਆਂ, ਕੋਈ ਚੱਕਰ ਨਹੀਂ। ਉਹਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਆ ਵੀ ਇਹਦੀ ਸ਼ੁਰੂਆਤ ਐਵੇਂ ਨਹੀਂ ਹੋਈ ਸੀ ਕੰਮ ਦੀ ਹਨਾ, ਉਹ ਇੰਨੇ ਸਾਲਾਂ ਦੀ ਆ। ਹੁਣ ਮੈਂ 2015 ਤੋਂ ਕੰਮ ਕਰ ਰਹੀ ਹਾਂ, 25 ਚੱਲ ਰਿਹਾ ਹਨਾ।
10 ਸਾਲ ਹੋ ਗਏ।
10 ਸਾਲ ਇੱਕ ਕੰਟੀਨਿਊ ਕਹਿ ਲਓ ਇੱਕ ਰੇਸ 'ਚ ਚੱਲੀ ਜਾ ਰਹੇ ਹਾਂ ਹਨਾ। ਪਤਾ ਨਹੀਂ ਮੰਜ਼ਿਲ ਕੀ ਹੈ ਕੀ ਨਹੀਂ, ਕੁਝ ਨਹੀਂ ਪਤਾ, ਪਰ ਮੈਨੂੰ ਇੰਨਾ ਕੁ ਪਤਾ ਵੀ ਹਾਂ ਮਿਹਨਤ ਕਰਨੀ ਜ਼ਰੂਰੀ ਹੈ ਤੇ ਮਿਹਨਤ ਕਰ ਰਹੇ ਹਾਂ, ਇਹੀ ਸਭ ਤੋਂ ਵੱਡੀ ਗੱਲ ਹੈ, ਕਿਉਂਕਿ ਅੱਜ ਆ ਮੇਰੇ ਕੋਲ, ਕੱਲ ਬਾਰੇ ਮੈਂ ਨਹੀਂ ਸੋਚਦੀ ਵੀ ਕੱਲ ਨੂੰ ਕੀ ਹੋਊਗਾ ਹਨਾ। ਤੇ ਅੱਜ ਨੂੰ ਮੈਂ ਉਹੀ ਆਪਣੀ ਮਿਹਨਤ ਨਾਲ, ਆਪਣੇ ਆਪਣੇ ਇੰਟਰਸਟ ਦੇ ਕੰਮ ਨਾਲ, ਉਹ ਚੀਜ਼ ਚੋਂ ਮੈਨੂੰ ਸਕੂਨ ਮਿਲਦਾ, ਮੈਂ ਉਹ ਕਰ ਰਹੀ ਹਾਂ, ਮੇਰੇ ਲਈ ਵੱਡੀ ਗੱਲ ਆ।
ਉਹ ਚੀਜ਼ ਸਮਝ ਵਾਲਾ ਚਾਹੀਦਾ ਹੁੰਦਾ।
ਇੱਕ ਪਾਸੇ ਤਾਂ ਇਹ ਵੀ ਕਿਹਾ ਜਾਂਦਾ ਨਾ ਕਿ ਕੁੜੀਆਂ ਜੇ ਕੁਝ ਵੀ ਆਪਦਾ ਹੁਨਰ ਸਿੱਖ ਕੇ ਆਉਣ, ਜੇ ਉਹਨਾਂ ਨੇ ਆਪਣੇ ਆਪਣੇ ਪੈਰਾਂ ਤੇ ਖੜੀਆਂ ਹੋਣਾ ਹੈ ਜਾਂ ਫਿਰ ਪਰਿਵਾਰ ਆਪਾਂ ਕਈ ਵਾਰ ਉਵੇਂ ਦਾ ਲੱਭਦੇ ਆ ਨਾ ਅੱਗੇ, ਫਿਰ ਇੱਥੇ ਤੁਹਾਨੂੰ ਇਹ ਨਹੀਂ ਲੱਗਦਾ ਕਿ ਦੋਗਲਾਪਣ ਆ ਗਿਆ?
ਹਾਂ, ਬਿਲਕੁਲ ਹੁੰਦਾ ਹੈ ਤੇ ਉਹ ਚੀਜ਼ ਵੀ ਹੈ। ਕੁੜੀਆਂ ਦਾ ਐਵੇਂ ਵੀ ਕੇਸ ਦੇਖਿਆ ਮੈਂ ਕਾਫੀ, ਹਨਾ। ਇਹ ਥੋੜਾ ਜ਼ਿਆਦਾ ਪਰਸਨਲ ਹੋ ਜੂ, ਪਰ ਕੋਈ ਗੱਲ ਨਹੀਂ, ਹਨਾ। ਕੁੜੀਆਂ ਨੂੰ ਲੈ ਕੇ, ਕੁੜੀਆਂ ਜੌਬ ਵੀ ਕਰਦੀਆਂ ਨੇ, ਕੁੜੀਆਂ ਤੋਂ ਘਰ ਦਾ ਕੰਮ ਦੀ ਵੀ ਪੂਰਾ ਐਵੇਂ ਰੱਖਿਆ ਜਾਂਦਾ ਵੀ ਉਹ ਘਰ ਦਾ ਵੀ ਸਾਰਾ ਕੰਮ ਕਰਨ, ਹਨਾ। ਉਹਨਾਂ ਤੇ ਡਬਲ ਪ੍ਰੈਸ਼ਰ ਬਣਾਇਆ ਜਾਂਦਾ। ਮੈਨੂੰ ਬਹੁਤ ਕੁੜੀਆਂ ਨੇ ਇਹ ਸਲਾਹ ਦਿੱਤੀ ਆ ਵੀ ਕਿਉਂ ਇੰਨਾ ਖਪੀ ਜਾਂਦੀ ਆ, ਵੀ ਨਾਲੇ ਤੂੰ ਇਹ ਕਰਿਆ ਕਰੇਂਗੀ, ਨਾਲੇ ਤੂੰ ਘਰ ਦਾ ਕਰਿਆ ਕਰੇਂਗੀ, ਹਨਾ, ਵੀ ਇਹਦੇ ਨਾਲੋਂ ਚੰਗਾ ਆਰਾਮ ਨਾਲ ਰਹਿ ਤੂੰ, ਬਾਕੀ ਕੁੜੀਆਂ ਵੀ ਤਾਂ ਰਹਿੰਦੀਆਂ ਨੇ, ਤੂੰ ਕਿਉਂ ਨਹੀਂ ਰਹਿ ਸਕਦੀ, ਹਨਾ। ਪਰ ਮੇਰੇ ਲੱਗਦਾ ਵੀ ਇਹ ਜ਼ਿੰਦਗੀ ਤਾਂ ਮੈਂ ਆਪ ਚੁਣੀ ਆ ਨਾ ਆਪਣੀ। ਤਾਂ ਇਹ ਹੈ ਇਹ ਚੀਜ਼, ਹਨਾ, ਵੀ ਨਾਲੇ ਤਾਂ ਇਹ ਡਿਮਾਂਡ ਹੁੰਦੀ ਆ ਵੀ ਹਾਂ, ਨੌਕਰੀ ਲੱਗੀ ਹੋਈ ਕੁੜੀ ਚਾਹੀਦੀ ਆ। ਪਰ ਇੱਕ ਦੂਸਰੀ ਗੱਲ, ਉਹਦੀ ਜਿਹੜੀ ਉਹ ਤਰੱਕੀ ਹੁੰਦੀ ਆ, ਉਹ ਚੀਜ਼ ਬਰਦਾਸ਼ਤ ਨਹੀਂ ਹੁੰਦੀ। ਉਹ ਜੇ ਆਪਣੀ ਮਰਜ਼ੀ ਨਾਲ ਕੱਪੜੇ ਵੀ ਪਾ ਰਹੀ ਹੈ ਨਾ, ਨਹੀਂ ਬਰਦਾਸ਼ਤ ਹੁੰਦੇ ਉਹਨਾਂ ਤੋਂ। ਹਾਂ, ਇਹ ਜ਼ਰੂਰ ਹੁੰਦਾ ਵੀ ਮਹੀਨੇ ਦੀ ਤਨਖਾਹ ਜ਼ਰੂਰ ਆ ਰਹੀ ਹੈ ਘਰੇ, ਉਹ ਚੀਜ਼ ਵੀ ਹੈ ਵੀ ਹਾਂ, ਸਾਥ ਜ਼ਰੂਰ ਦੇ ਰਹੀ ਆ, ਹਨਾ, ਘਰ ਫੈਮਿਲੀ 'ਚ। ਪਰ ਉਹਨੂੰ ਉਵੇਂ ਸਪੋਰਟ ਨਹੀਂ ਕਰਿਆ ਜਾਂਦਾ ਵੀ ਤੇਰੀ ਆਪਣੀ ਜ਼ਿੰਦਗੀ ਆ, ਤੂੰ ਖੁਦ ਵੀ ਜਿਉ, ਸਿਰਫ ਪੈਸਾ ਕਮਾਉਣ ਵਾਲੀ ਮਸ਼ੀਨ ਨਾ ਬਣ ਕੇ ਰਹਿ। ਕੋਈ ਨਹੀਂ ਕਹਿੰਦਾ ਉਹਨੂੰ ਐਵੇਂ ਵੀ ਹਾਂ ਵੀ ਤੂੰ ਆਪਣੀ ਮਰਜ਼ੀ ਨਾਲ ਜੀ ਜਿਵੇਂ ਤੂੰ ਚਾਹੁੰਦੀ ਆ, ਨਹੀਂ ਕਹਿੰਦੇ। ਫਿਰ ਵੀ ਉਹਨੂੰ ਉਹੀ ਕੰਪਰੋਮਾਈਜ਼ ਕਰਨੇ। ਸਭ ਤੋਂ ਵੱਡੇ ਵੱਡਿਆਂ ਦੀ ਵੀ ਸਲਾਹ ਦਿੱਤੀ ਜਾਂਦੀ ਹੁੰਦੀ ਹੈ ਵੀ ਕੋਈ ਗੱਲ ਨਹੀਂ, ਕੁੜੀਆਂ ਨੂੰ ਤਾਂ ਕੰਪਰੋਮਾਈਜ਼ ਕਰਨਾ ਹੀ ਪੈਂਦਾ, ਦੁਨੀਆ ਹੀ ਕਰਦੀ ਆ, ਤੁਸੀਂ ਕਰ ਲਓ।
ਕਈ ਕਹਿੰਦੇ ਆ ਕਿ ਅਸੀਂ ਵੀ ਤਾਂ ਕੀਤਾ ਹੈ, ਜਿਵੇਂ ਆਪਣੀਆਂ ਮਦਰਸ ਹੋ ਗਈਆਂ ਜਾਂ ਫਿਰ ਕੋਈ ਆ ਨਾ ਸਿਸਟਰ ਕੋਈ ਵੀ ਲਗਾ ਲਓ।
ਬਿਲਕੁਲ, ਹਾਂ, ਇਹ ਚੀਜ਼ ਹੈ। ਜਦੋਂ ਹੁਣ ਕੁੜੀਆਂ ਬੋਲਦੀਆਂ ਨੇ ਨਾ, ਤੇ ਫਿਰ ਉਹਨਾਂ ਤੇ ਇੱਕ ਸੱਚੀ ਟੈਗ ਵੀ ਲਾਇਆ ਜਾਂਦਾ ਵੀ ਤਾਂ ਫੈਮਿਨਿਜ਼ਮ ਨੇਗੀਆਂ, ਹਨਾ। ਤੇ ਫਿਰ ਇੱਕ ਐਗਜ਼ਾਮਪਲ ਸੱਚੀ ਘਰ ਚੋਂ ਹੀ ਚੱਕੀ ਜਾਂਦੀ ਆ ਵੀ ਹਾਂ, ਤੇਰੀ ਮੰਮੀ ਨੇ ਕਿਹੜਾ ਕੀਤਾ ਨਹੀਂ ਹੋਣਾ, ਉਹਨੇ ਵੀ ਤਾਂ ਬਰਦਾਸ਼ਤ ਕੀਤਾ ਹੋਊ। ਪਰ ਜੇ ਦੇਖਿਆ ਜਾਵੇ, ਉਹੀ ਸਾਰੀਆਂ ਚੀਜ਼ਾਂ ਹੀ ਚਲਾ ਕੇ ਲੈ ਕੇ ਆਉਣੀਆਂ ਨੇ, ਫਿਰ ਉਹ ਤਾਂ ਉਵੇਂ ਘਰਾਂ ਤੋਂ ਬਾਹਰ ਵੀ ਨਹੀਂ ਗਈਆਂ। ਉਹਨਾਂ ਤੋਂ ਤਾਂ ਵੀ ਮਤਲਬ ਮੈਂ ਕਹਿਣੀ ਆ ਜਾਂ ਸਾਡੇ ਕਿਸੇ ਪਰਿਵਾਰ ਵਾਲੇ ਨੇ ਇਹ ਵੀ ਨਹੀਂ ਉਮੀਦ ਕੀਤੀ ਵੀ ਤੂੰ ਹਾਂ ਮਹੀਨੇ ਦਾ 30,000 ਰੁਪਇਆ ਕਮਾ ਕੇ ਲੈ ਕੇ ਆ। ਉਹ ਤਾਂ ਘਰੇ ਹੀ ਸੀ ਨਾ।
ਜੀ ਜੀ
ਤਾਂ ਘਰ ਪਰਿਵਾਰ ਸਾਂਭ ਰਹੀਆਂ ਸੀ, ਵਧੀਆ ਗੱਲ ਆ। ਉਹ ਘਰੇ ਕੰਮ ਵੀ ਕਰ ਰਹੀਆਂ ਸੀ, ਉਹ ਵਧੀਆ ਗੱਲ ਆ। ਨਾਲੇ ਤਾਂ ਇੱਕ ਇਹ ਉਮੀਦ ਹੁੰਦੀ ਆ ਵੀ ਹਾਂ, ਨੌਕਰੀ ਲੱਗੀ ਹੋਣੀ ਚਾਹੀਦੀ ਆ। ਦੂਸਰਾ, ਬੋਲ ਵੀ ਨਹੀਂ ਸਕਦੀ ਉਹ ਆਪਣੇ ਲਈ, ਹਨਾ, ਕੋਈ ਗੱਲ ਵੀ ਨਹੀਂ ਕਹਿ ਸਕਦੀ। ਇਹ ਤਾਂ ਫਿਰ ਥੋੜਾ ਜਿਹਾ ਡਬਲ ਪ੍ਰੈਸ਼ਰ ਵਾਲੀ ਗੱਲ ਹੋ ਜਾਂਦੀ ਆ। ਫਿਰ ਕੁੜੀਆਂ ਕਿਉਂ ਕੰਮ ਕਰਨਗੀਆਂ? ਜ਼ਿਆਦਾਤਰ ਕੁੜੀਆਂ ਇਸੇ ਗੱਲ ਕਰਕੇ ਨਹੀਂ ਕੰਮ ਕਰਦੀਆਂ। ਮੇਰੇ ਕੋਲ ਬਹੁਤ ਕੁੜੀਆਂ ਆਉਂਦੀਆਂ ਨੇ, ਹਨਾ, ਕੰਮ ਕਰਨ ਵੀ ਦੀਦੀ ਕਿਉਂ, ਹਨਾ, ਬਿਨਾਂ ਗੱਲ ਤੋਂ ਪ੍ਰੈਸ਼ਰ ਝੱਲੀ ਜਾਈਏ, ਨਾਲੇ ਤਾਂ ਅਸੀਂ ਇੱਧਰੋਂ ਕਰਾਂਗੇ ਜਦੋਂ ਸਾਡਾ ਸਰਦਾ, ਵੀ ਕੋਈ ਕੰਮ ਉਵੇਂ ਤਾਂ ਕਰਨ ਦਿੰਦੇ ਹੀ ਨਹੀਂ, ਕੋਈ ਉਵੇਂ ਤਾਂ ਸਪੋਰਟ ਕਰਦਾ ਹੀ ਨਹੀਂ, ਉਰੇ ਅਸੀਂ ਕਰ ਲਾਂਗੀਆਂ, ਵਿਆਹ ਤੋਂ ਬਾਅਦ ਪਤਾ ਨਹੀਂ ਕੀ ਬਣੂ। ਮਤਲਬ ਹਜੇ ਤੱਕ ਉਹ ਡਰ ਨਹੀਂ ਨਿਕਲਿਆ ਕੁੜੀਆਂ ਚੋਂ ਵੀ ਵਿਆਹ ਤੋਂ ਬਾਅਦ ਕੀ ਬਣੂ। ਹਨਾ, ਜਦੋਂ ਇਹ ਡਰ ਨਿਕਲ ਗਿਆ ਨਾ, ਫਿਰ ਸੱਚੀ ਕੁੜੀਆਂ, ਹੁਣ ਤਾਂ ਬਹੁਤ ਘੱਟ ਮੈਨੂੰ ਐਵੇਂ ਲੱਗਦਾ ਵੀ ਕੁੜੀਆਂ ਉਵੇਂ ਕਾਮਯਾਬ ਹੁੰਦੀਆਂ ਨੇ। ਜਦੋਂ ਇਹ ਡਰ ਨਿਕਲ ਗਿਆ ਨਾ, ਵਿਆਹ ਤੋਂ ਬਾਅਦ ਵਾਲਾ ਡਰ ਨਿਕਲ ਗਿਆ, ਸੱਚੀ ਕੁੜੀਆਂ ਬਹੁਤ ਅੱਗੇ ਤੱਕ ਜਾਣਗੀਆਂ। ਮੈਨੂੰ ਇਹ ਚੀਜ਼ ਪੱਕਾ ਐਵੇਂ ਲੱਗਦਾ ਹੁੰਦਾ। ਹਜੇ ਵੀ ਇੱਕ ਉਹ ਗੈਪ ਬਣਿਆ ਪਿਆ ਵਿਆਹ ਤੋਂ ਬਾਅਦ ਵਾਲਾ, ਤੇ ਫਿਰ ਕੁੜੀਆਂ ਨੂੰ ਕੋਈ ਵੀ ਨਹੀਂ ਰੋਕ ਸਕਦਾ। ਮੈਨੂੰ ਇਹ ਲੱਗਦਾ ਵੀ ਉਹ ਜੋ ਚਾਹੁਣਗੀਆਂ, ਆਪਣੀ ਮਰਜ਼ੀ ਦਾ ਕੰਮ ਕਰਨਗੀਆਂ, ਹਨਾ, ਬਹੁਤ ਕਾਮਯਾਬ ਹੋਣਗੀਆਂ।